ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਜ਼ਰੂਰੀ ਖਬਰ ਹੈ ਜੋ ਕਿ ਆਈ ਆ ਤੇ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰੀ ਸਮਝੀ ਆ, ਕਿਉਂਕਿ ਆਪਾਂ ਸਾਰੇ ਪਰਿਵਾਰ ਵਾਲੇ ਬੱਚਿਆਂ ਵਾਲੇ ਆ। ਤੁਹਾਨੂੰ ਪਤਾ ਹੀ ਆ ਕਿ ਭਾਰਤੀ ਫਾਰਮਾਸਿਊਟੀਕਲ ਕੰਪਨੀਆਂ ਦੇ ਮੈਡੀਸਨ ਦੇ ਵਿਦੇਸ਼ਾਂ ਦੇ ਵਿੱਚ ਵੀ ਤੇ ਦੇਸ਼ ਦੇ ਵਿੱਚ ਵੀ ਤਕਰੀਬਨ ਸੱਤਰ ਪਚੱਤਰ ਪਰਸੈਂਟ ਜਿਹੜੇ ਆ ਸੈਂਪਲ ਉਹ ਫੇਲ ਹੋਏ ਆ ਤੇ ਇਹ ਦਵਾਈਆਂ ਫਾਇਦਾ ਕਰਨ ਦੀ ਜਗ੍ਹਾ ਨੁਕਸਾਨ ਕਰ ਰਹੀਆਂ ਵਾ। ਅਫਰੀਕਾ ਦੇ ਵਿੱਚ ਕਫ ਸੀਰਪ ਔਰ ਖੰਘ ਵਾਲੇ ਜਿੰਨੇ ਸੀਰਪ ਹੈ ਬੈਨ ਕੀਤੇ ਗਏ, ਕਿਉਂਕਿ ਇਹਦੇ ਨਾਲ ਕੈਂਸਰ ਹੁੰਦਾ ਸੀ ਬੱਚਿਆਂ ਨੂੰ, ਵੱਡਿਆਂ ਨੂੰ ਵੀ। ਬਹੁਤ ਸਾਰੀਆਂ ਕੰਟਰੀਆਂ 'ਚ ਜਿਹੜੇ ਭਾਰਤੀ ਕਫ ਸੀਰਪ ਜਾਂ ਖੰਘ ਵਾਲੇ ਸੀਰਪ ਆ ਬੈਨ ਕਰ ਦਿੱਤੇ ਗਏ ਆ। ਤੇ ਹੁਣ ਰਾਜਸਥਾਨ ਦੇ ਸੀਕਰ ਦੇ ਵਿੱਚ ਇੱਕ ਬੱਚੇ ਦੀ ਤਾਜ਼ਾ ਤਾਜ਼ਾ ਮੌਤ ਹੋ ਗਈ ਕਫ ਸੀਰਪ ਦੇ ਨਾਲ। ਉਹਨੂੰ ਕਫ ਸੀਰਪ ਦਿੱਤਾ ਗਿਆ ਤੇ ਉਹਦੀ ਮੌਤ ਹੋ ਗਈ ਆ। ਰਾਜਸਥਾਨ ਸਰਕਾਰ ਨੇ ਇਹਨਾਂ ਤੇ ਅ, ਖੰਘ ਵਾਲਿਆਂ ਸੀਰਪਾਂ ਤੇ ਬੈਨ ਕਰ ਦਿੱਤਾ ਵਾ। ਇਹ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਇਹਨਾਂ ਸੀਰਪਾਂ ਸੂਰਪਾਂ ਤੋਂ ਬਚੋ, ਦੇਸੀ ਨੁਕਤੇ ਵਰਤ ਲਓ, ਕਿਉਂਕਿ ਭਾਰਤੀ ਜਿੰਨੀਆਂ ਵੀ ਦਵਾਈਆਂ ਵਾ ਉਹਨਾਂ ਚੋਂ ਨੱਬੇ ਸੱਤਰ ਪਚੱਤਰ ਪਰਸੈਂਟ ਜਿਹੜੇ ਆ ਉਹ ਸੈਂਪਲ ਫੇਲ ਹੈ ਔਰ ਉਹ ਫਾਇਦਾ ਕਰਨ ਦੀ ਜਗ੍ਹਾ ਨੁਕਸਾਨ ਕਰ ਰਹੀਆਂ। ਬੱਚਿਆਂ ਨੂੰ ਨੁਕਸਾਨ ਨਾ ਹੋ ਜਾਏ, ਇਸ ਕਰਕੇ ਕੋਈ ਵੀ ਖੰਘ ਵਾਲਾ ਸੀਰਪ ਜਾਂ ਕਫ ਸੀਰਪ ਬੱਚਿਆਂ ਨੂੰ ਨਾ ਦਿਓ ਤੇ ਦੇਸੀ ਨੁਕਤੇ ਵਰਤ ਲਓ। ਧੰਨਵਾਦ ਜੀ।